ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਰਣਨੀਤੀ ਬਦਲੀ, ਪੰਜਾਬ ਤੇ ਠੀਕਰਾ ਭੰਨਣ ਲੱਗਾ ਕੇਂਦਰ। ਸਾਡੇ ਨਾਲ ਇਸ ਬਾਰੇ ਗੱਲਬਾਤ ਕਰਨ ਲਈ ਵਿਸ਼ੇਸ਼ ਤੌਰ ਤੇ ਹਾਜ਼ਰ ਨੇ ਮੇਰੇ ਸਾਥੀ ਪੱਤਰਕਾਰ ਸ਼੍ਰੀ ਚਰਨਜੀਤ ਜੀ। ਚਰਨਜੀਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ ਤੁਹਾਡੀ।
ਚਰਨਜੀਤ ਜੀ, ਕਿਸਾਨ ਜਥੇਬੰਦੀਆਂ ਨੇ ਅੱਜ ਕਿਸਾਨੀ ਮੰਗਾਂ ਨੂੰ ਲੈ ਕੇ ਦਿੱਲੀ ਕੂਚ ਹੈ ਜਿਹੜਾ ਉਹ ਕਰ ਦਿੱਤਾ ਹੈ ਤੇ ਕਿਸਾਨ ਜਥੇਬੰਦੀਆਂ ਦੇ ਦਿੱਲੀ ਕੂਚ ਦੇ ਨਾਲ ਹੀ ਪੰਜਾਬ ਤੇ ਹਰਿਆਣਾ ਦੀਆਂ ਹੱਦਾਂ ਤੇ ਜਿਹੜੇ ਹਾਲਾਤ ਨੇ ਉਹ ਬਹੁਤ ਹੀ ਨਾਜ਼ੁਕ ਬਣੇ ਹੋਏ ਨੇ। ਚਾਹੇ ਸ਼ੰਭੂ ਦੀ ਹੱਦ ਦੀ ਗੱਲ ਕਰੀਏ, ਚਾਹੇ ਖਨੌਰੀ ਹੱਦ ਦੀ ਗੱਲ ਕਰੀਏ, ਲਗਾਤਾਰ ਸਵੇਰ ਦਾ ਟਕਰਾਅ ਜਿਹੜਾ ਉੱਥੇ ਦੇਖਣ ਨੂੰ ਮਿਲ ਰਿਹਾ। ਤਾਂ ਪਹਿਲਾਂ ਤਾਂ ਅਸੀਂ ਇਹੀ ਜਾਣਨਾ ਚਾਹਾਂਗੇ ਵੀ ਕਿ ਉੱਥੇ ਦੇ ਜ਼ਮੀਨੀ ਹਾਲਾਤ ਕੀ ਨੇ, ਕਿਸਾਨਾਂ ਨੇ ਕਿੱਥੇ ਤੱਕ ਪਹੁੰਚ ਸਕੇ ਨੇ ਜਾਂ ਪੁਲਿਸ ਵੱਲੋਂ ਉਹਨਾਂ ਨੂੰ ਰੋਕਣ ਲਈ ਕਿਸ ਤਰ੍ਹਾਂ ਦੇ ਜਿਹੜਾ ਪ੍ਰਬੰਧ ਕੀਤੇ ਜਾ ਹੋਏ ਨੇ ਜਾਂ ਕੀ ਕਦਮ ਚੁੱਕੇ ਜਾ ਰਹੇ ਨੇ, ਉਹ ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝਾ ਕਰੋ।
ਦੇਖੋ, ਜਿਸ ਤਰ੍ਹਾਂ ਪਿਛਲੇ ਚੌਵੀ ਘੰਟਿਆਂ ਤੋਂ ਕਿਆਸ ਕੀਤਾ ਜਾ ਰਿਹਾ ਸੀ ਜਾਂ ਲੋਕ ਮਨਾਂ ਦੇ ਵਿੱਚ ਇੱਕ ਡਰ ਬਣਿਆ ਬਣਿਆ ਹੋਇਆ ਸੀਗਾ ਕਿ ਸ਼ੰਭੂ ਔਰ ਖਨੌਰੀ ਬਾਰਡਰ ਦੇ ਜਿਹੜੇ ਹਾਲਾਤ ਹੈ ਉਹ ਵਿਗੜ ਸਕਦੇ ਨੇ, ਕਿ ਇਹਨਾਂ ਨੂੰ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਹਾਲਾਤਾਂ ਨੂੰ ਟਾਈਮਲੀ ਜਿਹੜਾ ਕੰਟਰੋਲ ਕੀਤਾ ਜਾਵੇ ਜਾਂ ਗੱਲਬਾਤ ਦਾ ਸਿਲਸਿਲਾ ਮੁੜ ਸ਼ੁਰੂ ਕੀਤਾ ਜਾਵੇ।
ਜੀ।
ਪਰ ਹੋਇਆ ਬਿਲਕੁਲ ਜਿਸ ਤਰ੍ਹਾਂ ਕਿਆਸ ਕੀਤਾ ਜਾਂਦਾ ਸੀ ਉਸ ਤੋਂ ਵੀ ਵੱਧ ਕਿ ਅੱਜ ਹੁਣੇ ਹਾਲ ਹੀ ਵਿੱਚ ਥੋੜਾ ਟਾਈਮ ਪਹਿਲਾਂ ਹੀ ਇੱਕ ਬੜੀ ਮੰਦਭਾਗੀ ਘਟਨਾ ਜਿਹੜੀ ਵਾਪਰੀ ਹੈ ਖਨੌਰੀ ਬਾਰਡਰ ਤੇ। ਦੱਸਿਆ ਜਾ ਰਿਹਾ ਕਿ ਤਿੰਨ ਨੌਜਵਾਨਾਂ ਦੇ ਜਿਹੜੇ ਹੈਗੇ ਨੇ ਉੱਥੇ ਇੰਜਰਡ ਹੋਏ ਨੇ। ਉਹਨਾਂ ਦੇ ਵਿੱਚੋਂ ਇੱਕ ਲੜਕਾ ਜਿਹੜਾ ਬਾਈ ਤੇਈ ਸਾਲ ਦਾ ਸ਼ੁਭਕਰਮਨ, ਉਸ ਦੀ ਡੈਥ ਹੋ ਗਈ ਹੈ ਔਰ ਉਹ ਬਠਿੰਡਾ ਜ਼ਿਲ੍ਹੇ ਦੇ ਪਿੰਡ ਬੱਲੋ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈਗਾ। ਉਹਦੀ ਡੈਥ ਨਾਲ ਜਿਹੜਾ ਪੂਰਾ ਮਾਹੌਲ ਜਾਂ ਪੂਰਾ ਸੀਨ ਹੈ ਜਿਹੜਾ ਉਹ ਬਦਲ ਗਿਆ। ਇਹ ਇੱਕ ਸਰਕਾਰ ਦੇ ਜ਼ਬਰ ਦੀ ਇੱਕ ਆਪਾਂ ਕਹਿ ਰਹੇ ਜਾਂ ਸਰਕਾਰ ਦਾ ਕਹਿ ਲਈਏ ਕਿ ਕਰੂਰ ਚਿਹਰਾ ਹੈ ਜਿਹੜਾ ਉਹ ਸਾਹਮਣੇ ਆਇਆ ਹੈਗਾ। ਕਿਸਾਨ ਆਗੂ ਸਰਵਨ ਪੰਧੇਰ, ਉਹਨਾਂ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ। ਜਿਸ ਟਾਈਮ ਇਹ ਘਟਨਾ ਵਾਪਰੀ ਉਸ ਤੋਂ ਥੋੜਾ ਟਾਈਮ ਪਹਿਲਾਂ ਹੀ ਜਿਹੜੀ ਪੰਜਾਬ ਸਰਕਾਰ ਦੇ ਅਧਿਕਾਰੀਆਂ ਦੀ ਕਿਸਾਨ ਆਗੂਆਂ ਨਾਲ ਮੀਟਿੰਗ ਚੱਲ ਰਹੀ ਸੀ। ਮੀਟਿੰਗ 'ਚ ਲੱਗਦਾ ਸੀਗਾ ਕਿ ਕਿ ਸ਼ਾਇਦ ਅਗਲੇ ਗੇੜ ਦਾ ਸੱਦਾ ਜਿਸ ਤਰ੍ਹਾਂ ਕੇਂਦਰ ਸਰਕਾਰ ਨੇ ਦਿੱਤਾ ਤੇ ਗੱਲਬਾਤ ਦਾ ਜਿਹੜਾ ਦੌਰ ਹੈ ਉਹ ਮੁੜ ਸ਼ੁਰੂ ਹੋਏਗਾ, ਪਰ ਇਸੇ ਦੌਰਾਨ ਇਹ ਲੜਕੇ ਦੀ ਡੈਥ ਹੋਣ ਦੀ ਜਿਹੜੀ ਸੂਚਨਾ ਪਹੁੰਚਦੀ ਹੈ ਉਹਦੇ ਨਾਲ ਪੂਰਾ ਸੀਨ ਹੈ ਇੱਕਦਮ ਚੇਂਜ ਹੋ ਜਾਂਦਾ ਹੈ, ਪੂਰਾ ਮਾਹੌਲ ਹੈ ਜਿਹੜਾ ਇੱਕ ਭਾਵੁਕ ਹੋ ਜਾਂਦਾ ਹੈ, ਨੌਜਵਾਨਾਂ ਦੇ ਵਿੱਚ ਉਤੇਜਨਾ ਆ ਜਾਂਦੀ ਹੈਗੀ ਹੈ। ਤਾਂ ਇਹ ਬੜਾ ਮੰਦਭਾਗਾ ਹੋਇਆ ਜਿਹੜਾ ਹੋਇਆ। ਇਸ ਤਰ੍ਹਾਂ ਆਫਟਰ ਆਲ ਪਹਿਲਾਂ ਵੀ ਸਾਡੇ ਜਦੋਂ ਸਿੰਘੂ ਤੇ ਟਿੱਕਰੀ ਬਾਰਡਰ ਤੇ ਬੈਠੇ ਸੀ ਉਦੋਂ ਵੀ ਸਭ ਤੋਂ ਵੱਧ ਜਿਹੜੀਆਂ ਜਾਨਾਂ ਗਈਆਂ ਸੀ ਉਹ ਪੰਜਾਬ ਦੇ ਲੋਕਾਂ ਦੀਆਂ ਗਈਆਂ ਸੀ। ਸਾਢੇ ਸੱਤ ਸੌ ਦੇ ਕਰੀਬ ਹੈ ਜਿਹੜੇ ਕਿਸਾਨ ਹੈ ਉੱਥੇ ਸ਼ਹੀਦ ਹੋਏ ਸੀ। ਹਾਲਾਂਕਿ ਪਿਛਲੇ ਬਾਰਾਂ ਤੇਰਾਂ ਘੰਟਿਆਂ ਦਾ ਜੇ ਆਪਾਂ ਟਰੈਕ ਰਿਕਾਰਡ ਦੇਖਣਾ ਹੋਵੇ ਕਿਸਾਨ ਧਿਰਾਂ ਦਾ ਜਾਂ ਕਿਸਾਨ ਅੰਦੋਲਨ ਦਾ, ਸ਼ੰਭੂ ਵਾਲੇ ਦਾ, ਖਨੌਰੀ ਵਾਲੇ ਦਾ, ਉਹ ਬੜਾ ਜਾਬਤੇ ਵਾਲਾ ਸੀਗਾ। ਔਰ ਸਾਡੇ ਜਿਹੜੇ ਕਿਸਾਨ ਲੀਡਰਸ਼ਿਪ ਸੀ ਉਹਨਾਂ ਨੇ ਇੱਕ ਤਹੱਈਆ ਕੀਤਾ ਸੀ ਹੁਣ ਕਿ ਇਹ ਅੰਦੋਲਨ ਨੂੰ ਅਸੀਂ ਬਿਲਕੁਲ ਪੀਸਫੁਲ ਰੱਖਣਾ, ਬਿਲਕੁਲ ਜਾਬਤੇ 'ਚ ਰੱਖਣਾ, ਬਿਲਕੁਲ ਸੰਜਮ 'ਚ ਰੱਖਣਾ।
ਜੀ।
ਹਾਲਾਂਕਿ ਨੌਜਵਾਨਾਂ ਦੇ ਵਿੱਚ ਕਾਫੀ ਉਤਸ਼ਾਹ ਸੀ ਕਿ ਉਹ ਹਰ ਹੀਲੇ ਜਿਹੜਾ ਹੈਗਾ ਰੋਕਾਂ ਨੂੰ ਤੋੜ ਕੇ ਦਿੱਲੀ ਪਹੁੰਚਣਗੇ ਪਰ ਲੰਘੇ ਕੱਲ ਉਹਨਾਂ ਨੇ ਪੂਰੀ ਇਸ ਚੀਜ਼ ਦੀ ਸਕੂਲਿੰਗ ਕੀਤੀ ਸਾਰੇ ਯੂਥ ਦੀ ਉੱਥੇ ਕਿ ਆਪਾਂ ਅੱਗੇ ਨਹੀਂ ਵਧਣਾ।
ਜੀ।
ਈਵਨ ਉਹਨਾਂ ਨੇ ਇੱਕ ਕੰਡਿਆਲੀ ਤਾਰ ਲਾ ਕੇ ਆਪਣੇ ਪੱਧਰ ਤੇ ਉੱਥੇ ਇੱਕ ਘੇਰਾਬੰਦੀ ਵੀ ਕਿਸਾਨਾਂ ਨੇ ਕੀਤੀ ਕਿ ਤਾਂ ਕਿ ਕੋਈ ਆਪ ਮੁਹਾਰੇ ਕੋਈ ਨੌਜਵਾਨ ਅੱਗੇ ਨਾ ਵੱਧ ਸਕੇ ਇਹ ਇਸ ਤਰ੍ਹਾਂ ਦੀ ਰਣਨੀਤੀ ਸੀ।
ਜੀ।
ਮੀਟਿੰਗਾਂ ਦੇ ਵਿੱਚ ਇਹ ਵੀ ਤੈਅ ਕੀਤਾ ਸੀਗਾ ਕਿ ਆਮ ਲੋਕ ਅੱਗੇ ਨਹੀਂ ਜਾਣਗੇ, ਬਲਕਿ ਸਾਰੀਆਂ ਕਿਸਾਨ ਧਿਰਾਂ ਜਿਹੜੀਆਂ ਇਹ ਅੰਦੋਲਨ ਨੂੰ ਲੜ ਰਹੀਆਂ ਨੇ ਉਹਨਾਂ ਦਾ ਇੱਕ ਇੱਕ ਆਗੂ ਆ ਜਿਹੜਾ ਉਹ ਅੱਗੇ ਅਗਵਾਈ ਕਰੇਗਾ। ਕਹਿਣ ਤੋਂ ਭਾਵ ਕਿ ਕੋਈ ਵਲੰਟੀਅਰ, ਕਿਸੇ ਜਥੇਬੰਦੀ ਦਾ ਵਰਕਰ ਹੈ ਜਿਹੜਾ, ਉਹ ਨਹੀਂ ਅੱਗੇ ਲੱਗੇਗਾ ਜਾਂ ਆਮ ਬੰਦਾ ਨਹੀਂ ਅੱਗੇ ਜਾਏਗਾ, ਬਲਕਿ ਕਿਸਾਨ ਧਿਰਾਂ ਖੁਦ ਜਾਣਗੀਆਂ।
ਜੀ।
ਉਹਨਾਂ ਨੇ ਆਪਣੀ ਇੱਕ ਟਾਸਕ ਫੋਰਸ ਬਣਾਈ ਸੀ ਕਿ ਸਾਰੇ ਜਿਹੜਾ ਇਕੱਠ ਹੈ ਉਹਨੂੰ ਇੱਕ ਜਾਬਤੇ 'ਚ, ਇੱਕ ਡਿਸਪਲਿਨ 'ਚ ਰੱਖਿਆ ਜਾ ਸਕੇ। ਔਰ ਇੱਥੋਂ ਤੱਕ ਆਪਾਂ ਸੁਣਨੇ, ਰਾਤ ਦੇਰ ਰਾਤ ਤੱਕ ਇਹ ਸੁਣਦੇ ਰਹੇ ਹਾਂ ਕਿ ਕਿਸਾਨ ਆਗੂ ਇਹ ਕਹਿੰਦੇ ਰਹਿੰਦੇ ਰਹੇ ਕਿ ਅਸੀਂ ਜ਼ਬਰ ਨੂੰ ਝੱਲਾਂਗੇ।
ਜੀ।
ਉਹਨਾਂ ਦਾ ਕਿਤੇ ਵੀ ਇਸ ਕਿਸਮ ਦਾ ਬਿਆਨ ਨਹੀਂ ਸੀ ਆ ਰਿਹਾ ਕਿ ਅਸੀਂ ਜਿਹੜਾ ਟੱਕਰ ਲਵਾਂਗੇ ਜਾਂ ਸਾਡੀ ਹੁਣ ਅਣਖ ਦਾ ਸਵਾਲ ਹੈ ਜਾਂ ਸਾਡੇ ਵਕਾਰ ਦਾ ਸਵਾਲ ਹੈ। ਉਹ ਕਹਿੰਦੇ ਸੀ ਕਿ ਇਹ ਸਾਡੇ ਹੱਕ ਦਾ ਮਸਲਾ ਹੈਗਾ, ਹੱਕ ਦਾ ਮਸਲਾ, ਅਸੀਂ ਕਿ ਸ਼ਾਂਤਮਈ ਤਰੀਕੇ ਨਾਲ ਪ੍ਰੋਟੈਸਟ ਕਰਾਂਗੇ, ਅਸੀਂ ਜਿਹੜੀਆਂ ਰੋਕਾਂ ਲਾਈਆਂ ਨੇ ਹਰਿਆਣਾ ਸਰਕਾਰ ਨੇ ਉਹਨਾਂ ਤੱਕ ਪਹੁੰਚਾਂਗੇ ਔਰ ਕੋਈ ਆਪਣੀ ਤਰਫੋਂ ਕੋਈ, ਕਿਉਂਕਿ ਕਿਸੇ ਵੀ ਕੋਲ ਤੁਸੀਂ ਦੇਖਿਆ ਹੋਊਗਾ ਕਿਸੇ ਕਿਸਮ ਦਾ ਕੋਈ ਹਥਿਆਰ ਨਹੀਂ ਸਾਨੂੰ ਦੇਖਣ ਨੂੰ ਮਿਲਿਆ, ਸਾਰੇ ਇੱਕ ਨਿਹੱਥੇ ਕਿਸਾਨ ਸੀਗੇ।
ਜੀ। ਜੀ।
ਈਵਨ ਜਦੋਂ ਉੱਥੇ ਪੋਕਲੈਨ ਮਸ਼ੀਨਾਂ ਪਹੁੰਚਦੀਆਂ ਨੇ, ਜੇਸੀਬੀ ਮਸ਼ੀਨਾਂ ਪਹੁੰਚਦੀਆਂ ਨੇ ਜਾਂ ਹੋਰ ਟਿੱਪਰ ਪਹੁੰਚਦੇ ਨੇ, ਤਾਂ ਕਿਸਾਨ ਆਗੂ ਇਹ ਵੀ ਕਹਿ ਸਕਦੇ ਸੀ ਕਿ ਇਹਨਾਂ ਨੂੰ ਯੂਜ਼ ਕਰਾਂਗੇ।
ਜੀ।
ਹਾਲਾਂਕਿ ਨੌਜਵਾਨ ਜਿਹੜੇ ਪਹੁੰਚੇ ਹੋਏ ਸੀ ਉਹ ਕਹਿੰਦੇ ਸੀ ਕਿ ਇਹਨਾਂ ਨਾਲ ਅਸੀਂ ਅੱਗੇ ਪਹੁੰਚਣ 'ਚ ਮਦਦ ਲਵਾਂਗੇ ਇਹਨਾਂ ਦੀ।
ਜੀ।
ਪਰ ਕਿਸਾਨਾਂ ਨੇ ਆਪਣੀ ਜਿਹੜੀ ਜਾਬਤੇ ਦਾ ਸਬੂਤ ਇਸ ਗੱਲ ਦਾ ਦਿੱਤਾ ਕਿ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਕੋਈ ਵੀ ਜਿਹੜੀ ਪੋਕਲੇਨ, ਕੋਈ ਜੇਸੀਬੀ ਅੱਗੇ ਨਹੀਂ ਜਾਏਗੀ, ਸਿਰਫ ਲੋਕ ਜਾਣਗੇ, ਸਿਰਫ ਆਗੂ ਅੱਗੇ ਜਾਣਗੇ।
ਜੀ।
ਹੁਣ ਇਸ ਤੋਂ ਬਾਅਦ ਆਤਿਸ਼ ਕੀ ਹੋ ਸਕਦਾ ਹੈਗਾ ਕਿ ਤੁਸੀਂ ਇੰਨੀ ਐਫਰਟਸ ਕਰ ਰਹੇ ਹੋ, ਦੂਸਰੀ ਤਰਫ ਕੇਂਦਰ ਸਰਕਾਰ ਦਾ ਜਿਹੜਾ ਚਿਹਰਾ ਹੈ ਉਹਦੇ ਵਿੱਚ ਅਸੀਂ ਸਾਨੂੰ ਡਬਲ ਚਿਹਰਾ ਨਜ਼ਰ ਆ ਰਿਹਾ ਹੈਗਾ।
ਬਿਲਕੁਲ।
ਇੱਕ ਪਾਸੇ ਗੱਲਬਾਤ ਦਾ ਸੱਦਾ ਦਿੱਤਾ ਜਾਂਦਾ ਹੈ, ਅਰਜਨ ਮੁੰਡਾ ਜਿਹੜੇ ਖੇਤੀ ਮੰਤਰੀ ਨੇ ਉਹ ਕਹਿੰਦੇ ਕਿ ਅਸੀਂ ਐਮਐਸਪੀ ਨੂੰ ਲੈ ਕੇ, ਐਫ I Rs ਨੂੰ ਲੈ ਕੇ, ਫਸਲੀ ਵਿਭਿੰਨਤਾ ਨੂੰ ਲੈ ਕੇ, ਪਰਾਲੀ ਨੂੰ ਲੈ ਕੇ ਅਗਲੇ ਦੌਰ ਦੀ ਗੱਲਬਾਤ ਕਰਨ ਲਈ ਤਿਆਰ ਆ, ਕਿਸਾਨ ਆਉਣ।
ਜੀ। ਜੀ।
ਈਵਨ ਪੰਜਾਬ ਸਰਕਾਰ ਨੇ ਇਸ ਤੋਂ ਬਾਅਦ ਤੋਂ ਐਫਰਟਸ ਹੈ ਜਿਹੜੀ ਸ਼ੁਰੂ ਕੀਤੀ ਹੋਈ ਸੀ ਕਿ ਉੱਥੇ ਅਧਿਕਾਰੀ ਉਹਨਾਂ ਨਾਲ ਲਗਾਤਾਰ ਕਿਸਾਨ ਆਗੂਆਂ ਨਾਲ ਮੀਟਿੰਗ ਕਰ ਰਹੇ ਸੀਗੇ।
ਜੀ।
ਜਿਹੜੀ ਇਹ ਡੈਥ ਹੋਈ ਹੈ ਨੌਜਵਾਨ ਨੇ, ਇਹਨੇ ਪੂਰਾ ਸੀਨ ਹੈ ਜਿਹੜਾ ਬਦਲ ਕੇ ਰੱਖਤਾ। ਹੁਣ ਭਾਰਤ ਸਰਕਾਰ ਜੇ ਚਾਹੁੰਦੀ ਤਾਂ ਜਦੋਂ ਚੌਥੇ ਗੇੜ ਦੀ ਗੱਲਬਾਤ ਹੋਈ ਸੀ, ਬੇਸ਼ੱਕ ਦੇਖੋ ਉਹ ਗੱਲਬਾਤ ਹੈ ਜਿਹੜੀ ਟੁੱਟ ਗਈ ਸੀ, ਕਿਸਾਨ ਆਗੂਆਂ ਨੇ ਕਹਿਤਾ ਕਿ ਤੁਹਾਡੇ ਐਮਐਸਪੀ ਦਾ ਜਿਹੜਾ ਤੁਸੀਂ ਫਾਰਮੂਲਾ ਦਿੱਤਾ ਹੈ, ਇੱਥੇ ਵਿਚਾਰ ਚਰਚਾ ਕਰਕੇ ਦੋ ਦਿਨ ਬਾਅਦ ਦੱਸਾਂਗੇ।
ਜੀ ਜੀ
ਜੇ ਸਰਕਾਰ ਦੀ ਨੀਅਤ ਠੀਕ ਹੁੰਦੀ ਤਾਂ ਜਿਹੜੀ ਅਗਲੀ ਡੇਟ ਹੈ ਉਹ ਫੌਰੀ ਫਿਕਸ ਕਰ ਲਈ ਜਾਂਦੀ।
ਬਿਲਕੁਲ।
ਜਦੋਂ ਤੁਸੀਂ ਅਗਲੇ ਗੇੜ ਦੀ ਮੀਟਿੰਗ ਤੈਅ ਕਰ ਲੈਂਦੇ ਹੋ ਤਾਂ ਸਾਡੀਆਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹਨਾਂ 'ਚ ਇੱਕ ਤਵਾਜ਼ਨ ਬਣ ਜਾਂਦਾ ਹੈਗਾ ਹਨਾ, ਕਿ ਉੱਥੇ ਵੀ ਤੁਸੀਂ ਮੈਂਟਲੀ ਇੱਕ ਪ੍ਰਿਪੇਅਰ ਹੋ ਜਾਂਦਾ।
ਜੀ।
ਤੁਹਾਡਾ ਜਿਹੜਾ ਪਿੱਛੇ ਤੁਹਾਨੂੰ ਉਡੀਕ ਰਿਹਾ ਹੁੰਦਾ ਸ਼ੰਭੂ ਵਾਲਾ ਇਕੱਠ ਹੈ, ਚਾਹੇ ਉਹ ਖਨੌਰੀ ਵਾਲਾ ਇਕੱਠ ਹੈ, ਉਹ ਵੀ ਮਾਨਸਿਕ ਤੌਰ ਤੇ ਤਿਆਰ ਹੋ ਜਾਂਦਾ ਕਿ ਨੈਕਸਟ ਗੇਟ ਦੀ ਮੀਟਿੰਗ ਹੋਣੀ ਹੈ। ਜਦੋਂ ਤੁਸੀਂ ਇੱਕ ਵਾਰੀ ਗੱਲਬਾਤ ਨੂੰ ਤੋੜ ਲਿਆ, ਫਿਰ ਤੁਸੀਂ ਗੱਲਬਾਤ ਦਾ ਸੱਦਾ ਉਦੋਂ ਦਿੰਦੇ ਹੋ ਜਦੋਂ ਕੋਈ ਪੂਰਾ ਮਾਹੌਲ ਹੈ ਜਿਹੜਾ ਲੋਕ ਮੈਂਟਲੀ ਪ੍ਰਿਪੇਅਰ ਹੋ ਜਾਂਦੇ ਨੇ।
ਜੀ
ਤੁਹਾਨੂੰ ਇਹ ਵੀ ਪਤਾ ਹੈ ਕਿ ਉਹਨਾਂ ਨੇ ਫੈਸਲਾ ਕਰ ਲਿਆ ਕਿਸਾਨਾਂ ਨੇ ਕਿ ਅਸੀਂ ਬਿਲਕੁਲ ਖਾਲੀ ਹੱਥ ਆਵਾਂਗੇ।
ਜੀ ਬਿਲਕੁਲ।
ਈਵਨ ਪੋਕਲੇਨ ਮਸ਼ੀਨਾਂ, ਜੇਸੀਬੀ ਮਸ਼ੀਨਾਂ, ਉਹਨਾਂ ਨੇ ਕਿਸਾਨ ਆਗੂ ਲੀਡਰਸ਼ਿਪ ਨੇ ਖੁਦ ਕਿਹਾ ਕਿ ਇਸ ਨੂੰ ਅੱਗੇ ਨਹੀਂ ਲਿਜਾਇਆ ਜਾਏਗਾ।
ਜੀ।
ਹੁਣ ਇੱਕ ਪਾਸੇ ਦਾ ਅਰਜਨ ਮੁੰਡਾ ਦਾ ਬਿਆਨ ਆਉਂਦਾ ਹੈਗਾ, ਦੂਸਰੀ ਤਰਫ ਹਜੇ ਕਿਸਾਨ ਆਗੂ ਵਧੇ ਨਹੀਂ, ਮੀਟਿੰਗਾਂ ਚੱਲ ਰਹੀਆਂ ਸ਼ੰਭੂ ਤੇ ਖਨੌਰੀ ਤੇ, ਉਸ ਤੋਂ ਪਹਿਲਾਂ ਹੀ ਜਿਹੜੇ ਹੰਝੂ ਗੈਸ ਦੇ ਜਿਹੜੇ ਗੋਲੇ ਦਾਗਣੇ ਉਹ ਸ਼ੁਰੂ ਹੋ ਜਾਂਦੇ ਨੇ।
ਜੀ ਜੀ
ਇਹਦਾ ਮਤਲਬ ਕਿ ਪਹਿਲਾਂ ਹੀ ਉਹਦੀ ਜਿਹੜੀ ਤਿਆਰੀ ਹੈ ਉਸ ਤਰ੍ਹਾਂ ਦੀ ਬਣੀ ਹੋਈ ਸੀ। ਆਪਾਂ ਜਿਸ ਤਰ੍ਹਾਂ ਅੱਜ ਦੇਖ ਰਹੇ ਸੀ ਕਿ ਚਾਰੇ ਪਾਸੇ ਧੂੰਆਂ ਹੀ ਧੂੰਆਂ ਫੈਲਿਆ ਹੋਇਆ ਸੀ, ਐਂ ਲੱਗਦਾ ਸੀ ਕਿ ਕਿਸੇ ਫਿਲਮ ਦੀ ਕੋਈ ਸ਼ੂਟਿੰਗ ਚੱਲ ਰਹੀ ਹੋਵੇ, ਫਿਲਮ ਦਾ ਕੋਈ ਦ੍ਰਿਸ਼ ਹੋਵੇ, ਚਾਹੇ ਉਹ ਸ਼ੰਭੂ ਬਾਰਡਰ ਦੀ ਗੱਲ ਕਰ ਲਈਏ, ਚਾਹੇ ਖਨੌਰੀ ਬਾਰਡਰ ਦੀ ਗੱਲ ਕਰ ਲਈਏ।
ਬਿਲਕੁਲ। ਬਿਲਕੁਲ
ਤੇ ਇਹ ਇਹ ਬਿਲਕੁਲ ਦੋਗਲਾ ਚਿਹਰਾ ਸੀ। ਸਰਕਾਰ ਨੂੰ ਨਹੀਂ ਚਾਹੀਦਾ ਸੀ ਕਿ ਜੇ ਤੁਸੀਂ ਗੱਲਬਾਤ ਚਲਾਉਣੀ ਹੈਗੀ ਹੈ ਤਾਂ ਤੁਸੀਂ ਗੱਲਬਾਤ ਦੀ ਨੀਅਤ ਲੈ ਕੇ ਆਓ, ਚੰਗੀ ਨੀਅਤ।
ਜੀ
ਹਾਲਾਂਕਿ ਆਪਾਂ ਬਹੁਤ ਸਾਰੇ ਵੱਡੇ ਵੱਡੇ ਮਸਲੇ ਦੇਖਦੇ ਹਾਂ ਕਿ ਸਰਕਾਰਾਂ ਦਾ ਫਰਜ਼ ਹੁੰਦਾ ਸੀ, ਫਿਰ ਕਾਹਦੇ ਲਈ ਕਹਿੰਦੇ ਕਿ ਸਾਡੀ ਵੈਲਫੇਅਰ ਸਟੇਟ ਹੈ ਕਿ ਉਹਨੇ ਆਪਦੇ, ਅਸੀਂ ਕਹਿੰਦੇ ਸਾਡੇ ਨੇਤਾਗਣ ਇਹ ਗੱਲ ਕਹਿੰਦੇ ਨੇ ਕਿ ਅਸੀਂ ਤਾਂ ਸੇਵਕ ਹਾਂ।
ਜੀ ਜੀ
ਜੇ ਉਹ ਸੱਚਮੁੱਚ ਦੇ ਸੇਵਕ ਹੈ ਤੇ ਫਿਰ ਉਹਨਾਂ ਨਾਲ ਆਪਣੇ ਮਾਲਕਾਂ ਨਾਲ ਕੀ ਵਿਵਹਾਰ ਹੈ ਜਿਹੜਾ ਉਹ ਕੀਤਾ ਜਾ ਰਿਹਾ ਕਿਸਾਨਾਂ ਦੇ ਨਾਲ, ਤਾਂ ਉਹਨਾਂ ਨੂੰ ਕੋਈ ਨਾ ਕੋਈ ਟਾਈਮਲੀ ਹੱਲ ਕੱਢਣਾ ਚਾਹੀਦਾ ਸੀ, ਜਾਂ ਜਿਸ ਤਰ੍ਹਾਂ ਕਿਸਾਨਾਂ ਨੇ ਗੱਲ ਤੋੜਤੀ ਸੀ ਨਾਲ ਦੀ ਨਾਲ ਗੱਲਬਾਤ ਹੈ ਜਿਹੜੀ ਸ਼ੁਰੂ ਕਰਨੀ ਚਾਹੀਦੀ ਸੀ।
ਬਿਲਕੁਲ।
ਹੁਣ ਗੱਲਬਾਤ ਉਦੋਂ ਸ਼ੁਰੂ ਕੀਤੀ ਜਦੋਂ ਮਸਲਾ ਪੂਰਾ ਪੀਕ ਤੇ, ਮਾਨਸਿਕ ਤੌਰ ਤੇ ਜਿਹੜੇ ਨੌਜਵਾਨ ਮਾਨਸਿਕ ਤੌਰ ਤੇ ਕਿਸਾਨ ਤਿਆਰ ਹੋ ਗਏ ਸੀ ਕਿ ਉਹਨਾਂ ਨੇ ਅੱਜ ਦਿੱਲੀ ਨੂੰ ਕੂਚ ਕਰਨਾ ਹੈ, ਫਿਰ ਉਹਨਾਂ ਪਲਾਂ ਤੇ ਉੱਪਰੋਂ ਤੁਹਾਡਾ ਇੱਕ ਯੂਥ ਹੈ ਜਿਹੜਾ, ਇੱਕ ਯੰਗ ਨੌਜਵਾਨ ਹੈ ਜਿਹੜਾ ਉਹ ਚਲਾ ਗਿਆ, ਉਹਦੀ ਡੈਥ ਹੋ ਗਈ ਹੈ।
ਜੀ ਜੀ ਬਿਲਕੁਲ। ਜੀ
ਤਾਂ ਇਹਨਾਂ ਹਾਲਾਤਾਂ ਦੇ ਵਿੱਚ ਸਰਕਾਰਾਂ ਨੂੰ ਵੱਡੇ ਦਿਲ ਦਿਖਾਉਣੇ ਚਾਹੀਦੇ ਆ, ਕਿਉਂਕਿ ਇਹ ਕਿਸਾਨ ਕੋਈ ਬੇਗਾਨਾ ਤਾਂ ਹੈ ਨਹੀਂ, ਇਹ ਉਹੀ ਕਿਸਾਨ ਹੈ ਜਿਹਨੇ ਗ੍ਰੀਨ ਰੈਵੋਲੂਸ਼ਨ ਵਾਲੇ ਪੂਰੇ ਮੁਲਕ ਨੂੰ ਇੱਕ ਢਾਰਸ ਦਿੱਤੀ, ਉਹਨਾਂ ਦਾ ਪੇਟ ਭਰਿਆ, ਸੋ ਉਹਨੂੰ ਹਮਦਰਦੀ ਨਾਲ ਵਿਚਾਰਿਆ ਜਾਣਾ ਚਾਹੀਦਾ ਸੀ।
ਜੀ ਬਿਲਕੁਲ।
ਹਾਲਾਂਕਿ ਆਪਾਂ ਦੇਖਦੇ ਹਾਂ ਕਿ ਕਾਰਪੋਰੇਟ ਹੈ ਜਿਹੜੇ, ਕਾਰਪੋਰੇਟ ਜਿਹਨਾਂ ਦਾ ਕਰਜ਼ਾ ਮਾਫ ਹੁੰਦਾ ਹੈ, ਉਹਨਾਂ ਨੇ ਕਿੰਨੇ ਤੱਕ ਧਰਨੇ ਲਾਏ, ਉਹਨਾਂ ਨੇ ਕਾਰਪੋਰੇਟਾਂ ਨੂੰ ਕਿੰਨੇ ਕੁ ਪ੍ਰੋਟੈਸਟ ਕਰਨੇ ਪਏ ਆਪਣੇ ਕਰਜ਼ਾ ਮਾਫੀ ਦੇ ਲਈ, ਉਹਨਾਂ ਦੇ ਕਰਜ਼ੇ ਅਸੀਂ ਲੱਖਾਂ ਕਰੋੜਾਂ ਦੇ ਮਾਫ ਕੀਤੇ।
ਜੀ ਜੀ
ਪਰ ਜਦੋਂ ਕਿਸਾਨ ਦੀ ਗੱਲ ਆਉਂਦੀ ਹੈ ਉਦੋਂ ਕਿਸਾਨ ਦੇ ਕਹਿੰਦੇ ਕਿ ਤੁਹਾਡੀ ਅਸੀਂ ਸਾਡੇ 'ਚ ਪਹੁੰਚ ਨਹੀਂ, ਅਸੀਂ ਮਾਫ ਨਹੀਂ ਕਰ ਸਕਦੇ ਤੁਹਾਡੇ।
ਹੁਣ ਜੰਤਰ ਮੰਤਰ ਹੈ ਦਿੱਲੀ, ਜਿੱਥੇ ਬੈਠਣ ਦੀ ਕਿਸਾਨ ਆਗੂ ਗੱਲ ਕਰਦੇ ਸੀ, ਕਿਸਾਨ ਗੱਲ ਕਰਦੇ ਸੀ। ਜੇ ਤਾਂ ਉੱਥੇ ਹੋਰ ਸਟੇਟਾਂ ਦੇ ਲੋਕ ਆਉਂਦੇ ਆ, ਜੇ ਤਾਂ ਪੋਲੀਟੀਕਲ ਲੋਕਾਂ ਨੇ ਉੱਥੇ ਧਰਨਾ ਮੁਜ਼ਾਹਰਾ ਕਰਨਾ ਹੈ, ਉਹਨਾਂ ਨੂੰ ਕੋਈ ਰੋਕ ਨਹੀਂ ਹੈਗੀ।
ਜੀ।
ਜੇ ਕਿਸਾਨਾਂ ਨੇ ਕਰਨਾ ਹੈ ਤਾਂ ਉਹਨਾਂ ਲਈ ਰੋਕ ਹੈ।
ਬਿਲਕੁਲ।
ਹਾਲਾਂਕਿ ਇਹ ਤਾਂ ਸਾਡਾ ਕਨਸਟੀਟਿਊਸ਼ਨ ਸਾਨੂੰ ਇੱਕ ਰਾਈਟ ਦਿੰਦਾ ਹੈ ਕਿ ਅਸੀਂ ਪੀਸਫੁਲੀ ਤਰੀਕੇ ਨਾਲ ਆਪਣਾ ਰੋਸ ਹੈ ਜਿਹੜਾ ਜ਼ਾਹਰ ਕਰ ਸਕਦੇ ਹਾਂ। ਹਾਂ ਠੀਕ ਹੈ, ਤੁਹਾਨੂੰ ਲੱਗਦਾ ਕਿ ਉਹਨਾਂ ਕਿਸਾਨਾਂ ਕੋਲੇ ਕੋਈ ਹਥਿਆਰ ਹੈ ਤਾਂ ਤੁਸੀਂ ਕਹਿ ਸਕਦੇ ਹੋ, ਜੇ ਖਾਲੀ ਹੱਥ ਹੈ ਤੁਹਾਡਾ ਕੀ ਕਰਨਗੇ?
ਜੀ। ਬਿਲਕੁਲ।
ਚਲੋ ਠੀਕ ਹੈ, ਜੇ ਕਿਸਾਨ ਇਹ ਕਹਿੰਦੇ ਨੇ ਕਿ ਅਸੀਂ ਪੈਦਲ ਚਲੇ ਜਾਂਦੇ ਹਾਂ, ਉਹਨਾਂ ਨੂੰ ਜਾਣ ਦਿੱਤਾ ਜਾਵੇ।
ਜੀ।
ਰੋਕਾਂ ਖੜੀਆਂ ਕਰਨ ਦਾ ਕੀ ਮਤਲਬ ਹੈ ਕਿ ਅਸੀਂ ਆਪਣਾ ਇੱਕ ਤਾਕਤ ਦਿਖਾ ਰਹੇ ਹਾਂ? ਇਹੀ ਤਾਕਤ ਹੈ ਜਿਹੜੇ ਵੱਡੇ ਲੋਕਾਂ ਦੇ ਅੱਗੇ ਅਸੀਂ ਕਿਉਂ ਨਹੀਂ ਦਿਖਾਉਂਦੇ? ਈਵਨ ਵਿਤਕਰਾ ਤਾਂ ਕਿਸਾਨ ਨਾਲ ਇੱਥੋਂ ਤੱਕ ਹੁੰਦਾ ਆਤਿਸ਼ੀ। ਜੇ ਕੋਈ ਕਿਸਾਨ ਕਰਜ਼ੇ ਦੇ ਮਾਮਲੇ ਦੇ ਵਿੱਚ ਜੇਲ੍ਹ ਚਲਾ ਜਾਂਦਾ ਹੈ, ਜੇਲ੍ਹ ਦੇ ਵਿੱਚ ਜਿਹੜੀ ਉਹ ਰੋਟੀ ਖਾਂਦਾ ਹੈਗਾ, ਉਹ ਰੋਟੀ ਦਾ ਖਰਚਾ ਵੀ ਕਿਸਾਨ ਨੂੰ ਪੱਲਿਓਂ ਦੇਣਾ ਪੈਂਦਾ ਹੈਗਾ।
ਜੀ। ਬਿਲਕੁਲ।
ਇੱਕ ਕ੍ਰਿਮੀਨਲ ਜੇਲ੍ਹ ਚਲਾ ਜਾਂਦਾ ਹੈ, ਉਹਦਾ ਖਰਚਾ ਜਿਹੜੀ ਸਰਕਾਰਾਂ ਚੁੱਕਦੀਆਂ ਨੇ।
ਜੀ।
ਇੰਨਾ ਵਿਤਕਰਾ ਜਿਹੜਾ ਕਿਸਾਨ ਨਾਲ ਹੁੰਦਾ ਹੈ। ਲੋੜ ਤਾਂ ਇਹ ਸੀ ਕਿ ਅੰਨਦਾਤਾ ਦੀ ਅਸੀਂ ਇਸ ਔਖ ਦੀ ਘੜੀ ਦੇ ਵਿੱਚ ਬਾਂਹ ਫੜਦੇ। ਅਸੀਂ ਦੂਸਰੇ ਯੂਰਪ ਦੇ ਛੇ ਸੱਤ ਮੁਲਕਾਂ ਦੇ ਵਿੱਚ ਪ੍ਰੋਟੈਸਟ ਹੋ ਰਹੇ ਹੈ, ਬੜਾ ਪੀਸਫੁਲੀ ਪ੍ਰੋਟੈਸਟ ਹੋ ਰਹੇ, ਟਰੈਕਟਰਾਂ ਨਾਲ ਪ੍ਰੋਟੈਸਟ ਹੋ ਰਹੇ ਨੇ।
ਜੀ।
ਉੱਥੇ ਅਸੀਂ ਇਸ ਕਿਸਮ ਦਾ ਹੱਲਾ ਗੁੱਲਾ ਜਿਹੜਾ ਉਹ ਨਹੀਂ ਦੇਖ ਰਹੇ।
ਨਾਲ ਕਿਸਾਨਾਂ ਦਾ ਤਾਂ ਵਾਹਨ ਹੀ ਟਰੈਕਟਰ ਹੈ, ਖੇਤੀਬਾੜੀ ਦਾ ਮੁੱਖ ਸੰਦ ਹੀ ਆਪਾਂ ਟਰੈਕਟਰ।
ਬਿਲਕੁਲ ਬਿਲਕੁਲ, ਉਹ ਤਾਂ ਕਿਹਾ ਜਾਂਦਾ ਕਿ ਕਿਸਾਨਾਂ ਦਾ ਤਾਂ ਪੁਰਾਣੇ ਸਮੇਂ 'ਚ ਕਹਿੰਦਾ ਸੀ ਕਿ ਕਿਸਾਨ ਦਾ ਗੱਡਾ ਹੈ ਇੱਕ ਤਰੀਕੇ ਦੇ ਨਾਲ।
ਬਿਲਕੁਲ।
ਇੱਕ ਇਹ ਜੋ ਦੂਜੇ ਮੁਲਕਾਂ ਦੇ ਵਿੱਚ ਕਿਸ ਤਰ੍ਹਾਂ ਦਾ ਵਿਵਹਾਰ ਹੋ ਰਿਹਾ, ਸਾਡੇ ਦੂਜੇ ਦਰਜੇ ਦੇ ਸ਼ਹਿਰੀ ਦੇ ਤੌਰ ਤੇ ਅਸੀਂ ਕਿਸਾਨਾਂ ਨੂੰ ਲੈ ਰਹੇ ਹਾਂ। ਸੋ ਸਰਕਾਰ ਨੂੰ ਚਾਹੀਦਾ ਕਿ ਚਾਹੇ ਹੁਣ ਮਾਹੌਲ ਬਹੁਤ ਟੈਂਸ ਹੋ ਗਿਆ ਸਾਡੇ ਗੱਲ ਕਰਦੇ ਕਰਦੇ, ਕਿਉਂਕਿ ਜਦੋਂ ਡੱਲੇਵਾਲ ਦੀ ਗੱਲ ਕਰ ਲਈਏ, ਚਾਹੇ ਅਸੀਂ ਪੰਧੇਰ ਦੀ ਗੱਲ ਕਰ ਲਈਏ, ਜਿਹੜੇ ਆਗੂ ਨੇ ਉਸ ਮੌਤ ਦੀ ਖਬਰ ਸੁਣਨ ਤੋਂ ਬਾਅਦ ਇਹ ਲੋਕ ਵੀ ਅੱਗੇ ਵਧਣੇ ਸ਼ੁਰੂ ਹੋਏ ਸੀ, ਤਾਂ ਉਧਰੋਂ ਫੇਰ ਧੂੰਆਂ ਧਾਰ ਜਿਹੜੀ ਵਿਛਾੜ ਹੈ ਉਹਨਾਂ ਹੰਝੂ ਗੈਸ ਤੇ ਗੋਲਿਆਂ ਦੀ ਫੇਰ ਹੋਈ ਨੇ।
ਜੀ। ਜੀ।
ਉੱਥੇ ਖਨੌਰੀ ਬਾਰਡਰ ਤੇ ਪਤਾ ਲੱਗਿਆ ਕਿ ਬਲਦੇਵ ਸਿੰਘ ਸਿਰਸਾ ਜਿਹੜੇ ਕਿਸਾਨ ਆਗੂ ਨੇ, ਉਹਨਾਂ ਸਮੇਤ ਹੋਰ ਦਰਜਨਾਂ ਕਿਸਾਨ ਹੈ ਜਿਹੜੇ ਉਹ ਜ਼ਖਮੀ ਹੋ ਗਏ ਨੇ। ਇੱਕ ਸੌ ਛਿਆਹਠ ਦੇ ਕਰੀਬ ਪਹਿਲਾਂ ਹੀ ਕਿਸਾਨ ਹੈ ਜਿਹੜੇ ਉਹਨਾਂ ਦੇ ਜਿਹੜੇ ਰਬੜ ਦੀਆਂ ਜਿਹਨੂੰ ਪਲਾਸਟਿਕ ਦੀਆਂ ਗੋਲੀਆਂ ਕਹਿੰਦੇ ਸੀ, ਉਹਨਾਂ ਨਾਲ ਇੰਜਰਡ ਹੋਏ ਨੇ।
ਜੀ ਬਿਲਕੁਲ। ਜੀ।
ਤਾਂ ਇੰਨੀ ਇੰਨੀ ਇਸ ਤਰ੍ਹਾਂ ਬੇਰਹਿਮੀ ਨਾਲ ਜਿਹੜਾ ਵਰਤਾਓ ਕੀਤਾ ਜਾ ਰਿਹਾ ਉਹ ਠੀਕ ਨਹੀਂ। ਚਾਹੀਦਾ ਇਹ ਸੀ ਕਿ ਕੇਂਦਰ ਸਰਕਾਰ ਟਾਈਮ ਰਹਿੰਦੇ ਹੋਏ, ਜਦੋਂ ਕਿ ਤੁਹਾਡੀ ਚੌਥੇ ਗੇੜ ਦੀ ਮੀਟਿੰਗ ਹੋਈ ਸੀ, ਚੰਗਾ ਹੁੰਦਾ ਕਿ ਉਸ ਮੀਟਿੰਗ ਦੇ ਵਿੱਚ ਹੀ ਅਗਲੀ ਮੀਟਿੰਗ ਤੈਅ ਹੋ ਜਾਂਦੀ। ਮੀਟਿੰਗ ਤੈਅ ਹੁੰਦੀ ਤਾਂ ਉਹਦੇ ਨਾਲ ਕੀ ਸੀ ਕਿ ਤੁਹਾਡੀ ਕੰਟੀਨਿਊਸ਼ਨ ਹੈ ਜਿਹੜੀ ਉਹ ਬਣੀ ਰਹਿਣੀ ਸੀ ਔਰ ਲੋਕ ਮਾਨਸਿਕ ਤੌਰ ਤੇ ਉਦਾਂ ਹੀ ਤਿਆਰ ਰਹਿਣੇ ਸੀ ਕਿ ਠੀਕ ਹੈ, ਹਜੇ ਗੱਲਬਾਤ ਚੱਲ ਰਹੀ ਹੈ।
ਜੀ।
ਜੋ ਤੁਸੀਂ ਗੱਲਬਾਤ ਨੂੰ ਇੱਕ ਵਾਰੀ ਤੋੜਤਾ, ਚਾਹੇ ਉਹ ਕਿਸਾਨਾਂ ਨੇ ਕਿਹਾ ਕਿ ਅਸੀਂ ਆਪਣਾ ਵਿਚਾਰ ਵਟਾਂਦਰਾ ਕਰਕੇ ਦੱਸਾਂਗੇ, ਪਰ ਉਹਨੂੰ ਤੁਸੀਂ ਅਗਲੀ ਤਾਂ ਫਿਕਸ ਕੀਤੀ ਜਾ ਸਕਦੀ ਸੀ।
ਜੀ। ਬਿਲਕੁਲ।
ਤੇ ਹੁਣ ਤੁਸੀਂ ਇੰਨਾ ਤੁਹਾਡਾ ਬੇਰਹਿਮੀ ਨਾਲ ਤੁਸੀਂ ਜਿਹੜੀ ਧੂੰਆਂ ਧਾਰ ਉੱਥੇ ਕੀਤਾ ਹੋਇਆ ਹੈਗਾ ਤੇ ਕਿਸਾਨ ਦਾ ਉੱਥੇ ਬੁਰਾ ਹਾਲ ਹੋਇਆ ਹੋਇਆ ਹੈਗਾ, ਫਿਰ ਵੀ ਕਿਸਾਨ ਟੱਕਰ ਲੈ ਰਹੇ ਨੇ।
ਜੀ।
ਪਰ ਕਿਤੇ ਵੀ ਜਿੰਨਾ ਕੁ ਮੈਂ ਸਾਰੀਆਂ ਵੀਡੀਓਜ਼ ਹੁਣ ਤੱਕ ਆਈਆਂ ਦੇਖੀਆਂ ਨੇ, ਕਿਤੇ ਨਹੀਂ ਇਹ ਦੇਖਿਆ ਕਿ ਕੋਈ ਕਿਸਾਨ ਜੇਸੀਬੀ ਮਸ਼ੀਨ ਲੈ ਕੇ ਅੱਗੇ ਵਧ ਰਿਹਾ ਹੋਵੇ, ਪੋਕਲੈਨ ਲੈ ਕੇ ਅੱਗੇ ਵਧ ਰਿਹਾ ਹੋਵੇ।
ਜੀ ਬਿਲਕੁਲ।
ਸੋ ਆਉਣ ਵਾਲੇ ਦਿਨ ਜਿਹੜਾ ਆਉਣ ਵਾਲਾ ਟਾਈਮ ਹੈ ਉਹ ਬੜਾ ਸੈਂਸਿਟਿਵ ਹੈ, ਕਿਉਂਕਿ ਦੂਸਰੀਆਂ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚਾ ਕਹਿ ਲਈਏ ਜਾਂ ਬੀਕੇਯੂ ਉਗਰਾਹਾਂ, ਉਹਨਾਂ ਨੇ ਵੀ ਅਲਟੀਮੇਟਲੀ ਫਿਰ ਪੈਂਤੜਾ ਕਿਸੇ ਨਾ ਕਿਸੇ ਤਰ੍ਹਾਂ ਦਾ ਲੈਣਾ ਹੈਗਾ। ਔਰ ਮੈਨੂੰ ਲੱਗਦਾ ਕਿ ਭਾਰਤ ਸਰਕਾਰ ਇਸ ਗੱਲ ਨੂੰ ਟਾਲਣਾ ਚਾਹੁੰਦੀ ਸੀ ਕਿ ਇੱਥੇ ਹੀ ਇਹਨਾਂ ਨੂੰ ਰੋਕ ਕੇ ਰੱਖਿਆ ਜਾਵੇ ਤੇ ਇੱਥੇ ਰੁਕਣਗੇ, ਜੇ ਇਹ ਦਿੱਲੀ ਪਹੁੰਚਣਗੇ ਸਿੰਘੂ ਬਾਰਡਰ ਤੇ, ਜਿਵੇਂ ਅੱਜ ਕਿਹਾ ਜਾ ਰਿਹਾ ਕਿ ਗਾਜੀਪੁਰ, ਸਿੰਘੂ ਔਰ ਟਿੱਕੀ ਬਾਰਡਰ ਤੇ ਜਿਹੜਾ ਪੁਲਿਸ ਦਾ ਪਹਿਰਾ ਹੋਰ ਵਧਾ ਦਿੱਤਾ ਹੈ, ਇਹਨਾਂ ਨੂੰ ਲੱਗਦਾ ਕਿ ਜੇ ਕਿਸਾਨ ਦਿੱਲੀ ਪਹੁੰਚਣ 'ਚ ਕਾਮਯਾਬ ਹੁੰਦੇ ਆ ਤਾਂ ਕਿਸਾਨਾਂ ਇਸ ਅੰਦੋਲਨ ਨੇ ਜਿਹੜਾ ਇੱਕ ਨੈਸ਼ਨਲ ਸ਼ੇਪ ਹੈ ਜਿਹੜੀ ਉਹ ਲੈ ਲੈਣੀ ਹੈ।
ਜੀ
ਉਹਦੇ ਨਾਲ ਉਹਨਾਂ ਨੂੰ ਲੱਗਦਾ ਕਿ ਅੱਗੇ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੋਣੀਆਂ, ਉਹਦੇ ਵਿੱਚ ਉਹਨਾਂ ਨੂੰ ਵੋਟਾਂ ਨੂੰ ਜਿਹੜੀ ਸੱਟ ਹੈ ਜਾਂ ਡੈਂਟ ਹੈ ਉਹ ਪੈ ਸਕਦਾ ਹੈ।
ਜੀ ਚਰਨਜੀਤ ਜੀ, ਜਿਵੇਂ ਕੇਂਦਰ ਸਰਕਾਰ ਵੱਲੋਂ ਪੰਜਾਬ ਤੇ ਹਰਿਆਣਾ ਦੀਆਂ ਹੱਦਾਂ ਦੀ ਕਿਸਾਨਾਂ ਦੀ ਘੇਰਾਬੰਦੀ ਕੀਤੀ ਗਈ ਹੈ, ਉਹਨਾਂ ਨੂੰ ਅੱਗੇ ਵਧਣ ਤੋਂ ਰੋਕਿਆ ਜਾ ਰਿਹਾ ਹੈ, ਤੇ ਇਸ ਦੇ ਨਾਲ ਹੀ ਹੁਣ ਪਤਾ ਲੱਗ ਰਿਹਾ ਕਿ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਦੀ ਵੀ ਘੇਰਾਬੰਦੀ ਹੈ ਉਹ ਸ਼ੁਰੂ ਕਰ ਦਿੱਤੀ ਹੈ। ਉਸ ਬਾਰੇ ਵੀ ਚਾਨਣਾ ਪਾਓਗੇ, ਕੇਂਦਰ ਸਰਕਾਰ ਵੱਲੋਂ ਕਿਵੇਂ ਜਿਹੜਾ ਪੰਜਾਬ ਸਰਕਾਰ ਨੂੰ ਨਿਸ਼ਾਨੇ ਤੇ ਲਿਆ ਜਾ ਰਿਹਾ ਹੈ?
ਦੇਖੋ, ਦੋ ਤਰ੍ਹਾਂ ਦੀ ਲੜਾਈ ਲੜੀ ਜਾ ਰਹੀ ਹੈ। ਇੱਕ ਲੜਾਈ ਤਾਂ ਲੜੀ ਜਾ ਰਹੀ ਹੈ ਕਿਸਾਨਾਂ ਦੇ ਨਾਲ ਸਿੱਧੀ ਲੜਾਈ ਲੜੀ ਜਾ ਰਹੀ ਹੈਗੀ ਹੈ, ਜਿਹੜੀ ਆਪਾਂ ਉਹਨੂੰ ਜਿਹਦਾ ਵਿਖਿਆਨ ਕੀਤਾ ਹੈ ਕਿ ਕਿਸ ਤਰ੍ਹਾਂ ਹਾਲਾਤ ਹੈ ਜਿਹੜੇ ਉਹ ਸ਼ੰਭੂ 'ਚ ਬਣੇ ਨੇ, ਖਨੌਰੀ ਬਾਰਡਰ ਤੇ ਬਣੇ ਹੋਏ ਨੇ।
ਜੀ ਜੀ।
ਨਾਲੋਂ ਨਾਲ ਕਿਉਂਕਿ ਭਾਰਤ ਸਰਕਾਰ ਹੈ, ਚੋਣਾਂ ਸਿਰ ਤੇ ਨੇ, ਕੋਡ ਆਫ ਕੰਡਕਟ ਹੈ ਜਿਹੜਾ ਮਾਰਚ 'ਚ ਲੱਗ ਜਾਣਾ ਹੈਗਾ, ਉਹਨਾਂ ਨੂੰ ਲੱਗਦਾ ਕਿ ਵੋਟਾਂ ਵੀ ਆਪਣੀਆਂ ਸਿਕਿਉਰ ਰਹਿਣੀਆਂ ਚਾਹੀਦੀਆਂ ਨੇ।
ਜੀ ਬਿਲਕੁਲ।
ਉਹਨਾਂ ਨੂੰ ਪਤਾ ਹੈਗਾ ਕਿ ਅਗਰ ਕੋਈ ਨੁਕਸਾਨ ਹੁੰਦਾ ਹੈਗਾ ਕਿਸੇ ਕਿਸਮ ਦਾ ਇੱਥੇ ਜਾਨੀ ਮਾਲੀ, ਤਾਂ ਉਹਦਾ ਜਿਹੜਾ ਸਿੱਧੇ ਤੌਰ ਤੇ ਕੇਂਦਰ ਸਰਕਾਰ ਜਾਂ ਹਰਿਆਣਾ ਸਰਕਾਰ ਨੂੰ ਕਟਹਿਰੇ 'ਚ ਖੜਾ ਕੀਤਾ ਜਾਏਗਾ। ਤਾਂ ਉਹਨਾਂ ਨੇ ਇੱਕ ਲਾਅ ਐਂਡ ਆਰਡਰ the situation ਦਾ ਲਾ ਕੇ ਇਸ ਤੋਂ ਹੁਣ ਜਿਹੜਾ ਬੀਤੀ ਰਾਤ ਦਾ ਜਿਹੜਾ ਪਿਛਲੇ ਆਪਾਂ ਕਹਿ ਲਈਏ ਰਾਤ ਦੇ ਛੇ ਸੱਤ ਵਜੇ ਤੋਂ ਲੈ ਕੇ ਉਹਨਾਂ ਨੇ ਟੋਟਲੀ ਜਿਹੜੀ ਆਪਣੀਆਂ ਗੰਨ ਹੈ, ਜਿਹੜੀ ਸਿਆਸੀ ਗੰਨ ਹੈ, ਉਹ ਪੰਜਾਬ ਦੇ ਪੰਜਾਬ ਸਰਕਾਰ ਵੱਲ ਕਰਦੀ ਹੈ।
ਜੀ
ਪਹਿਲਾਂ ਉੱਥੋਂ ਇੱਕ ਹੋਮ ਮਿਨਿਸਟਰੀ ਚੋਂ ਇੱਕ ਲੈਟਰ ਆਂਦਾ ਹੈਗਾ ਕਿ ਤੁਹਾਡੇ ਜਿਹੜਾ ਉੱਥੇ ਜੇਸੀਬੀ ਮਸ਼ੀਨਾਂ ਪਹੁੰਚ ਗਈਆਂ ਨੇ, ਪੋਕਲੈਂਡ ਪਹੁੰਚ ਗਿਆ, ਹਾਲਾਤ ਇਸ ਕਿਸਮ ਦੇ ਬਣੇ, ਲਾਅ ਐਂਡ ਆਰਡਰ ਦੀ ਸਮੱਸਿਆ ਹੈ ਕਿ ਤੁਹਾਡਾ ਤੁਹਾਡੇ ਤੋਂ ਕੰਟਰੋਲ ਨਹੀਂ ਹੋ ਰਹੀ ਸਥਿਤੀ।
ਜੀ ਜੀ
ਤਾਂ ਉਹਦਾ ਜਵਾਬ ਅੱਜ ਪੰਜਾਬ ਸਰਕਾਰ ਨੇ ਹੋਮ ਮਿਨਿਸਟਰੀ ਨੂੰ ਭੇਜ ਦਿੱਤਾ। ਉਹਨਾਂ ਨੇ ਕਿਹਾ ਕਿ ਤੁਹਾਡੇ ਇੱਕ ਸੌ ਛਿਆਹਠ ਦੇ ਕਰੀਬ ਬੰਦੇ ਆ ਜਿਹੜੇ ਉਹ ਇੰਜਰਡ ਹੋ ਗਏ ਨੇ, ਔਰ ਕਿਤੇ ਵੀ ਪੰਜਾਬ ਸਰਕਾਰ ਨੇ ਉਹਨਾਂ ਨੇ ਕਿਹਾ ਕਿ ਤੁਸੀਂ ਨਾਕਾਮ ਰਹੇ ਹੋ, ਤੁਸੀਂ ਇਕੱਠ ਸਰਹੱਦਾਂ ਤੇ ਹੋਣ ਦਿੱਤਾ ਹੈਗਾ।
ਜੀ।
ਉਹਨਾਂ ਨੇ ਪੰਜਾਬ ਸਰਕਾਰ ਨੇ ਜਵਾਬ ਦਿੱਤਾ ਹੈਗਾ ਕਿ ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਕਿਸਾਨ ਆਪਣੇ ਵੱਖ-ਵੱਖ ਜ਼ਿਲ੍ਹਿਆਂ ਚੋਂ ਉਹ ਦਿੱਲੀ ਲਈ ਰਵਾਨਾ ਹੋਏ ਨੇ, ਅਸੀਂ ਉਹਨਾਂ ਨੂੰ ਰਸਤੇ 'ਚ ਕਿੱਦਾਂ ਰੋਕ ਸਕਦੇ ਸੀ, ਤੁਸੀਂ ਰੋਕ ਰੋਕ ਲਾਤੀ, ਇਸ ਕਰਕੇ ਉਹ ਇੱਕ ਮੌਬ ਦਾ ਇੱਕ ਇਕੱਠ ਦਾ ਰੂਪ ਹੈ ਜਿਹੜਾ ਉਹ ਬਣ ਗਿਆ ਹੈਗਾ।
ਜੀ। ਜੀ। ਜੀ।
ਇਸ ਤੋਂ ਪਹਿਲਾਂ ਡੀਜੀਪੀ ਹਰਿਆਣਾ ਨੇ ਇੱਕ ਲੈਟਰ ਲਿਖ ਦਿੱਤਾ ਕਿ ਉੱਥੇ ਮਸ਼ੀਨਾਂ, ਤੁਹਾਡੀ ਖੁਦਾਈ ਵਾਲੀ ਮਸ਼ੀਨਾਂ ਖੜੀਆਂ ਹੈਗੀਆਂ ਨੇ। ਡੀਜੀਪੀ ਨੇ ਫਿਰ ਉੱਥੇ ਅੱਗੇ ਜਿਹੜਾ ਐਸਐਸਪੀ ਜਾਂ ਪਟਿਆਲਾ ਰੇਂਜ ਨੂੰ ਇੱਕ ਪੱਤਰ ਫੌਰੀ ਲਿਖਿਆ। ਤਾਂ ਪੰਜਾਬ ਸਰਕਾਰ ਠੀਕ ਹੈ, ਪੰਜਾਬ ਸਰਕਾਰ ਨੂੰ ਵੀ ਆਪਣੀ ਇੱਕ ਸਿਆਸਤ ਹੈਗੀ ਹੈ, ਇਹਨਾਂ ਨੂੰ ਇਹਨਾਂ ਨੂੰ ਇਹਨਾਂ ਨੇ ਵੀ ਤਵਾਜ਼ਨ ਲੱਗਦਾ ਇਹਨਾਂ ਨੂੰ ਬਣਾ ਕੇ ਰੱਖੀਏ ਕਿ ਸੈਂਟਰ ਸਰਕਾਰ ਕਿਤੇ ਇਹਨਾਂ ਮੈਸੇਜ ਚਲਾ ਜਾਵੇ।
ਜੀ
ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਗੱਲ ਨੂੰ ਜਿੰਨਾ ਨਜਿੱਠਣ ਦੀ ਪਹਿਲੀਆਂ ਮੀਟਿੰਗਾਂ 'ਚ ਕੋਸ਼ਿਸ਼ ਕੀਤੀ ਹੈ, ਉਹ ਹਰ ਤਰ੍ਹਾਂ ਦੀ ਕੋਆਪਰੇਸ਼ਨ ਦੇਖਣ ਦੀ ਨਜ਼ਰ ਆ ਰਹੀ ਸੀ ਸਾਰੇ ਲੋਕਾਂ ਨੂੰ।
ਜੀ ਬਿਲਕੁਲ।
ਉਹਨਾਂ ਨੇ ਕੇਂਦਰ ਤੇ ਦਬਾਅ ਪਾਇਆ ਸੀ ਕਿ ਕਿਸਾਨਾਂ ਦਾ ਮਸਲਾ ਹੈ, ਇਸ ਨੂੰ ਹਮਦਰਦੀ ਨਾਲ ਵਿਚਾਰ ਲਓ ਤੇ ਇਹਨਾਂ ਦੇ ਮਸਲੇ ਜਿਹੜੇ ਮੰਨ ਲਓ।
ਨਹੀਂ ਇਹ ਗੱਲ ਹੈ ਜਿਹੜੀ ਵਿਗੜ ਸਕਦੀ ਹੈ। ਇਸ ਤਰ੍ਹਾਂ ਦੇ ਗੱਲ ਜਿਹੜੇ ਪੰਜਾਬ ਸਰਕਾਰ ਨੇ ਪਹਿਲਾਂ ਮੀਟਿੰਗਾਂ ਦੇ ਵਿੱਚ ਜ਼ਾਹਰ ਕੀਤੇ ਸੀ, ਇਹਦਾ ਮਤਲਬ ਕਿ ਹੁਣ ਜਦੋਂ ਉਹਨਾਂ ਨੇ ਉੱਪਰੋਂ ਦਬਾਅ ਬਣਾਇਆ, ਹੋਮ ਮਿਨਿਸਟਰੀ ਨੇ ਬਣਾਇਆ, ਹਰਿਆਣਾ ਸਰਕਾਰ ਨੇ ਬਣਾਇਆ, ਤਾਂ ਇਹਨਾਂ ਨੇ ਵੀ ਫਿਰ ਅੱਗੇ ਪੈਂਤੜਾ ਲਿਆ ਕਿ ਪੁਲਿਸ ਦੇ ਜਿਹੜੇ ਵਾਹਨ ਹੈ ਉੱਥੇ ਖੜੇ ਕੀਤੇ ਨੇ ਜਾਂ ਕੁਝ ਰਾਹ ਵੀ ਰੋਕੇ ਦੱਸੇ ਜਾ ਰਹੇ ਨੇ।
ਜੀ। ਜੀ। ਬਿਲਕੁਲ, ਐਂਬੂਲੈਂਸਾਂ ਦੇ ਵੀ ਪ੍ਰਬੰਧ ਕੀਤੇ ਨੇ ਹੋਰ।
ਹਾਂ, ਬਾਕੀ ਕਿਸਾਨਾਂ ਦੀ ਮਦਦ ਲਈ ਇਸ ਕਿਸਮ ਦੇ ਪ੍ਰਬੰਧ ਹੈਗੇ ਨੇ ਕਿ ਪਹਿਲਾਂ ਵੀ ਆਪਾਂ ਦੇਖਿਆ ਦਿੱਲੀ ਦੇ ਵਿੱਚ ਉਹਨਾਂ ਅਮਰਿੰਦਰ ਦੀ ਸਰਕਾਰ ਹੁੰਦੀ ਸੀ, ਉਹਨੇ ਵੀ ਕੀਤੀ ਹੈ, ਇਹਨਾਂ ਨੇ ਵੀ ਇਹ ਕੀਤਾ ਹੈਗਾ।
ਜੀ।
ਸੋ ਇਸ ਕਿਸਮ ਦੀਆਂ ਜਿਹੜੀਆਂ ਪੰਜਾਬ ਸਰਕਾਰ ਦੀਆਂ ਕੋਸ਼ਿਸ਼ਾਂ ਦੇਖਣ ਨੂੰ ਮਿਲਦੀਆਂ ਨੇ। ਪਰ ਹੁਣ ਮੈਨੂੰ ਇਹ ਲੱਗਦਾ ਕਿ ਜਦੋਂ ਇਹ ਗੱਲ ਕੋਈ ਵਿਗੜ ਗਈ ਤਾਂ ਉਹਦਾ ਲੱਗਦਾ ਕਿ ਸਾਰੇ ਲੋਕ ਜਿਹੜੇ ਸੈਂਟਰ ਨੂੰ ਕਟਹਿਰੇ 'ਚ ਖੜੇ ਕਰਨਗੇ।
ਜੀ।
ਉਸ ਤੋਂ ਪਹਿਲਾਂ ਹੀ ਜਿਹੜਾ ਭਾਰਤ ਸਰਕਾਰ ਨੇ ਪੰਜਾਬ ਸਰਕਾਰ ਦੀ ਜਿਹੜੀ ਘੇਰਾਬੰਦੀ ਇਸ ਤਰ੍ਹਾਂ ਦੀ ਕਰਨੀ ਉਹ ਸ਼ੁਰੂ ਕਰ ਦਿੱਤੀ ਹੈ।
ਜੀ ਚਰਨਜੀਤ ਜੀ, ਪਿਛਲੇ ਜੇ ਅੱਠ ਦਸ ਦਿਨਾਂ ਦੇ ਜੋ ਵੀ ਸਾਰਾ ਵਰਤਾਂਤ ਵਾਪਰ ਰਿਹਾ ਉਸ ਤੇ ਨਜ਼ਰ ਮਾਰਦੇ ਤਾਂ ਇੱਕ ਚੀਜ਼ ਜ਼ਰੂਰ ਦੇਖਣ 'ਚ ਮਿਲ ਰਹੀ ਸੀ, ਕਿਉਂਕਿ ਪਿਛਲੇ ਹਫ਼ਤੇ ਦਸ ਦਿਨ ਤੋਂ ਸਾਰੀ ਸਿਆਸੀ ਪਾਰਟੀਆਂ ਐਲਾਨ ਕਰ ਰਹੀਆਂ ਸੀ, ਦਾਅਵੇ ਕਰ ਰਹੀਆਂ ਸੀ ਵੀ ਅਸੀਂ ਕਿਸਾਨਾਂ ਦੀ ਹਮਾਇਤ ਦੇ ਵਿੱਚ ਹਾਂ, ਅਸੀਂ ਕਿਸਾਨਾਂ ਦੇ ਸਮਰਥਨ ਕਰ ਰਹੇ ਹਾਂ। ਪਰ ਜਦੋਂ ਅੱਜ ਇਹ ਲੜਾਈ ਨੁਮਾ ਮਾਹੌਲ ਬਣਿਆ ਹੋਇਆ ਹੈ ਪੰਜਾਬ ਤੇ ਹਰਿਆਣਾ ਦੀ ਹੱਦਾਂ ਤੇ, ਤਾਂ ਕੋਈ ਵੀ ਸਿਆਸੀ ਪਾਰਟੀ ਆ ਉੱਥੇ ਦਿਖਾਈ ਨਹੀਂ ਦੇ ਰਹੀ। ਅੱਜ ਇਹ ਜਿਹੜੀ ਤਸ਼ੱਦਦ ਹੋ ਰਹੀ ਆ ਉਸ ਦਾ ਸਾਹਮਣਾ ਕਿਸਾਨ ਇਕੱਲੇ ਉੱਥੇ ਜਿਹੜਾ ਹੈਗਾ ਕਰ ਰਹੇ ਨੇ ਹੱਦਾਂ ਤੇ। ਤਾਂ ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਜਿਹੜੀ ਸਿਆਸੀ ਪਾਰਟੀਆਂ ਦੇ ਰੰਗ ਸਿਆਸੀ ਤੌਰ ਤੇ ਕੁਝ ਹੋਰ ਨੇ, ਜਦੋਂ ਕਿ ਜ਼ਮੀਨੀ ਪੱਧਰ ਤੇ ਕੁਝ ਹੋਰ ਨੇ?
ਇਹ ਬਿਲਕੁਲ ਇੱਕ ਵੇਲਾ ਸੀ ਆਤਿਸ਼ ਕਿ ਜਦੋਂ ਪੋਲੀਟੀਕਲ ਪਾਰਟੀਆਂ ਠੀਕ ਉਸੇ ਤਰ੍ਹਾਂ ਲੜਾਈ ਲੜਦੀਆਂ ਸੀ ਗਰਾਊਂਡ ਤੇ, ਜਿਸ ਤਰ੍ਹਾਂ ਅੱਜ ਕਿਸਾਨ ਯੂਨੀਅਨ ਜਾਂ ਮਜ਼ਦੂਰ ਯੂਨੀਅਨ ਜਾਂ ਮੁਲਾਜ਼ਮ ਯੂਨੀਅਨ ਲੜਦੀਆਂ ਹੈਗੀਆਂ ਨੇ।
ਜੀ।
ਹੁਣ ਸਾਨੂੰ ਗਰਾਊਂਡ ਤੇ ਕੁਝ ਨਜ਼ਰ ਨਹੀਂ ਪੈਂਦਾ। ਅੱਜ ਹੋ ਗਿਆ, ਹੁਣ ਤੁਸੀਂ ਦੇਖੋਗੇ ਅੱਧੇ ਘੰਟੇ ਬਾਅਦ ਟਵੀਟ ਆ ਜਾਣਗੇ ਤੇ ਮੁੰਡੇ ਦੀ ਮੌਤ ਨੂੰ ਲੈ ਕੇ।
ਬਿਲਕੁਲ।
ਇਹਨਾਂ ਨੂੰ ਲੱਗਦਾ ਕਿ ਇੱਕ ਟਵੀਟ ਕਰਕੇ, ਇੱਕ ਪ੍ਰੈਸ ਕਾਨਫਰੰਸ ਕਰਕੇ ਸਾਡੀ ਡਿਊਟੀ ਹੈ ਜਿਹੜੀ ਖਤਮ ਹੋ ਗਈ ਹੈ।
ਜੀ।
ਜਿਹੜੇ ਵਿਰੋਧੀ ਧਿਰ ਵਾਲੇ ਨੇ ਉਹ ਉਹਨਾਂ ਨੂੰ ਕਟਹਿਰੇ 'ਚ ਖੜੇ ਕਰਨਗੇ, ਰੂਲਿੰਗ ਕਲਾਸ, ਰੂਲਿੰਗ ਜਮਾਤ ਨੂੰ, ਚਾਹੇ ਉਹ ਪੰਜਾਬ ਦੀ ਹੋਵੇ ਚਾਹੇ ਸੈਂਟਰ ਦੀ ਹੋਵੇ।
ਜੀ।
ਜਿਹੜੀ ਰੂਲਿੰਗ ਹੈ ਉਹ ਵਿਰੋਧੀਆਂ ਨੂੰ ਕਟਹਿਰੇ 'ਚ ਖੜਾ ਕਰੇਗੀ। ਇਹਨਾਂ ਦਾ ਜਿਹੜਾ ਸ਼ਬਦੀ ਜੰਗ ਹੈ ਉਹੀ ਚੱਲਦੀ ਰਹਿੰਦੀ ਹੈ। ਗਰਾਊਂਡ ਤੇ ਸਾਨੂੰ ਕਿਤੇ ਕੁਝ ਵੀ ਜਿਹੜਾ ਨਜ਼ਰ ਅਜਿਹਾ ਨਹੀਂ ਪੈਂਦਾ ਹੈਗਾ। ਹਾਲਾਂਕਿ ਚਾਹੀਦਾ ਤਾਂ ਇਹ ਹੈ ਕਿ ਸੱਚਮੁੱਚ ਤੁਹਾਨੂੰ ਹਮਦਰਦੀ ਹੈਗੀ ਹੈ।
ਜੀ।
ਹੁਣ ਦਿੱਲੀ ਦੇ ਅੰਦੋਲਨ ਦੀ ਤੁਸੀਂ ਐਗਜ਼ਾਮਪਲ ਲੈ ਲਓ, ਸਾਢੇ ਸੱਤ ਸੌ ਕਿਸਾਨ ਉੱਥੇ ਸ਼ਹੀਦ ਹੋਇਆ ਹੈਗਾ।
ਜੀ।
ਪੰਜਾਬ ਦੇ ਤੁਸੀਂ ਇਹ ਦੇਖ ਲਓ ਕਿ ਕਰੋੜਪਤੀ ਐਮਐਲਏ, ਕਰੋੜਪਤੀ ਮਿਨਿਸਟਰ ਕਿੰਨੇ ਸੀ ਉਸ ਟਾਈਮ ਕਾਂਗਰਸ ਦੀ ਸਰਕਾਰ ਦੇ ਵਿੱਚ ਸੀ।
ਜੀ। ਬਿਲਕੁਲ।
ਵੱਡੇ ਘਰਾਣੇ ਲੈ ਲਓ, ਚਲੋ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰ ਲਓ, ਬਾਦਲ ਪਰਿਵਾਰ ਦੀ ਕਰ ਲਓ, ਕਦੇ ਵੀ ਇਹਨਾਂ ਨੇ ਆਪਣੀ ਜੇਬ ਚੋਂ ਕਿਸੇ ਕਿਸਾਨ ਨੂੰ ਕੋਈ ਦਿੱਤਾ ਹੋਵੇ, ਕਦੇ ਹਮਦਰਦੀ ਵਜੋਂ ਏਦਾਂ ਕਰ ਦਿੱਤਾ ਹੋਵੇ ਕਿ ਜਿਹੜੇ ਸਾਢੇ ਸੱਤ ਸੌ ਕਿਸਾਨ ਹੈ ਇਹਨਾਂ ਦੇ ਵਿੱਚੋਂ ਸੌ ਕਿਸਾਨ ਦਾ ਪੱਲਾ ਅਸੀਂ ਫੜਦੇ ਹਾਂ ਕਿ ਅਸੀਂ ਆਪਣੀ ਕਮਾਈ ਦੇ ਵਿੱਚੋਂ ਦਸਵੰਧ ਕੱਢਾਂਗੇ।
ਜੀ।
ਨਾ ਹੀ ਕਦੇ ਅਮਰਿੰਦਰ ਨੇ ਕੀਤਾ, ਨਾ ਕਿਸੇ ਹੋਰ ਧਨਾੜ ਨੇ ਕੀਤਾ। ਜਦੋਂ ਫੰਡ ਦੇਣੇ ਹੁੰਦੇ ਉਹ ਤਾਂ ਫੰਡ ਤਾਂ ਲੈਂਦੇ ਨੇ ਨਾ, ਉਹ ਤਾਂ ਲੈਂਦੇ ਨੇ, ਹਾਸਲ ਕਰਦੇ ਨੇ, ਦਿੰਦੇ ਵੀ ਨੇ ਇੱਧਰ ਉੱਧਰ।
ਜੀ ਬਿਲਕੁਲ।
ਰੈਲੀਆਂ ਤੇ ਆਪਣੀਆਂ ਤੇ ਪੋਲੀਟੀਕਲ ਰੈਲੀਆਂ ਤੇ ਕਿੰਨੇ ਕਿੰਨੇ ਪੈਸੇ ਖਰਚ ਕਰ ਦਿੰਦੇ ਨੇ।
ਜੀ ਬਿਲਕੁਲ।
ਇਸ ਕਰਕੇ ਪ੍ਰੈਕਟੀਕਲੀ ਤਾਂ ਹੀ ਹੈ ਜੇ ਸੱਚਮੁੱਚ ਇਹਨਾਂ ਨੂੰ ਲੱਗਦਾ ਹੈ ਕਿ ਅਸੀਂ ਕਿਸਾਨੀ ਦੇ ਹਮਦਰਦ ਹੈਗੇ ਆ ਤਾਂ ਹਮਦਰਦੀ ਦਿਖਾਉਣ ਪ੍ਰੈਕਟੀਕਲੀ।
ਜੀ।
ਗਰਾਊਂਡ 'ਚ ਚਲੋ ਠੀਕ ਹੈ, ਉੱਥੇ ਕਿਸਾਨ ਯੂਨੀਅਨਾਂ ਨੇ ਇਹ ਕਹਿ ਦਿੱਤਾ ਕਿ ਅਸੀਂ ਕਿਸੇ ਪੋਲੀਟੀਕਲ ਬੰਦੇ ਨੂੰ ਬੋਲਣ ਨਹੀਂ ਦੇਣਾ ਸਟੇਜ ਤੋਂ, ਠੀਕ ਹੈ, ਉੱਥੇ ਨਹੀਂ ਜਾ ਸਕਦੇ, ਤੁਸੀਂ ਜੰਤਰ ਮੰਤਰ ਤੇ ਜਾ ਸਕਦੇ ਹੋ।
ਜੀ।
ਇਕੱਠੇ ਹੋ ਕੇ ਤੁਸੀਂ ਜਿੰਨੇ ਵੀ ਤੁਹਾਡੇ ਐਮਪੀ ਨੇ, ਕਾਂਗਰਸ ਦੇ ਐਮਪੀ ਨੇ ਜਿੰਨੇ, ਉਹ ਜਾਣ, ਸਭ ਤੋਂ ਵੱਧ ਉਹਨਾਂ ਦੇ ਐਮਪੀ ਨੇ।
ਬਿਲਕੁਲ। ਜੀ।
ਇਸ ਤਰ੍ਹਾਂ ਅਕਾਲੀ ਦਲ ਦੇ ਐਮਪੀ ਨੇ, ਉਹ ਜਾ ਕੇ ਜੰਤਰ ਮੰਤਰ ਤੇ ਬੈਠ ਜਾਣ, ਕਿਸਾਨਾਂ ਦੀ ਸਪੋਰਟ 'ਚ ਕਿਸੇ ਨੇ ਨਹੀਂ ਰੋਕਿਆ।
ਬਿਲਕੁਲ, ਕੇਂਦਰ ਤੇ ਦਬਾਅ ਬਣਾਉਣ ਵੱਖਰੇ ਤੌਰ ਤੇ।
ਉਹਦੇ ਨਾਲ ਇੱਕ ਵੱਖਰਾ ਪ੍ਰੈਸ਼ਰ ਬਣਦਾ। ਦੇਖੋ, ਜਦੋਂ ਇੰਨੇ ਇਕੱਠੇ ਐਮਪੀ ਜੰਤਰ ਮੰਤਰ ਬੈਠਣਗੇ ਤਾਂ ਉਹ ਤੁਹਾਡੀ ਇੱਕ ਨੈਸ਼ਨਲ ਨਿਊਜ਼ ਬਣਦੀ ਹੈ।
ਜੀ ਬਿਲਕੁਲ।
ਸਾਰੇ ਨੈਸ਼ਨਲ, ਸਾਰੇ ਦੇਸ਼ ਦੇ ਵਿੱਚ ਤੁਹਾਡੀ ਗੱਲ ਹੈ ਜਿਹੜੀ ਜਾਂਦੀ ਹੈ, ਇੰਟਰਨੈਸ਼ਨਲ ਲੈਵਲ ਤੇ ਤੁਹਾਡੀ ਗੱਲ ਪਹੁੰਚਦੀ ਹੈਗੀ ਹੈ। ਇਹਨਾਂ ਨੂੰ ਵੀ ਲੱਗਦਾ, ਕਿਸਾਨਾਂ ਨੂੰ ਵੀ ਲੱਗਦਾ ਕਿ ਸਾਡੀ ਹਮਾਇਤ 'ਚ ਸੱਚਮੁੱਚ ਜ਼ਮੀਨ ਤੇ ਕੁਝ ਹੋ ਰਿਹਾ ਹੈ, ਪਰ ਜ਼ਮੀਨ ਤੇ ਕੁਝ ਨਹੀਂ ਹੋ ਰਿਹਾ, ਸਿਰਫ ਟਵਿੱਟਰ ਤੇ ਹੋ ਰਿਹਾ ਹੈ, ਠੀਕ ਹੈ, ਐਕਸ ਤੇ ਹੋ ਰਿਹਾ, ਜਿਹਨੂੰ ਐਕਸ ਕਹਿੰਦੇ ਆਪਾਂ, ਜਾਂ ਸੋਸ਼ਲ ਮੀਡੀਆ ਤੇ ਹੋ ਰਿਹਾ।
ਜੀ ਬਿਲਕੁਲ। ਜੀ। ਜੀ।
ਸੋ ਮੈਨੂੰ ਤਾਂ ਸ਼ੁਰੂ ਤੋਂ ਇਹ ਲੱਗਦਾ, ਹਾਲਾਂਕਿ ਜਦੋਂ ਇਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਨੇ, ਉਹ ਵੀ ਸਿਰਫ ਇੱਕ ਵੋਟ ਬੈਂਕ ਹੈ, ਇਸ ਕਰਕੇ ਉਦੋਂ ਕਿਸਾਨਾਂ ਦੇ ਘਰਾਂ ਤੱਕ ਵੀ ਜਾਂਦੇ ਆ, ਉਦੋਂ ਹੋਰ ਬੜੇ ਦਾਅਵੇ ਵਾਅਦੇ ਆ ਜਿਹੜੇ ਉਹ ਕੀਤੇ ਜਾਂਦੇ ਨੇ।
ਜੀ। ਜੀ।
ਸੱਚਮੁੱਚ ਜੇ ਜਿਸ ਤਰ੍ਹਾਂ ਦਾ ਹੁਣ ਇਸ ਵੇਲੇ ਅੱਜ ਦੀ ਘੜੀ ਦੇ ਵਿੱਚ ਕਿਸਾਨੀ ਤੇ ਸੰਕਟ ਬਣਿਆ ਹੋਇਆ, ਕਿਸਾਨ ਘੋਲ ਤੇ ਸੰਕਟ ਬਣਿਆ ਹੋਇਆ, ਇੱਕ ਨੌਜਵਾਨ ਦੀ ਜਿਹੜੀ ਜਾਨ ਚਲੀ ਗਈ, ਮਾਪਿਆਂ ਦਾ ਇੱਕ ਪੁੱਤ ਚਲਾ ਗਿਆ ਹੈਗਾ, ਤਾਂ ਇਸ ਘੜੀ ਦੇ ਵਿੱਚ ਪੋਲੀਟੀਕਲ ਪਾਰਟੀਆਂ ਨੂੰ ਵੀ ਚਾਹੀਦਾ ਕਿ ਆਪਣੇ ਮਤਭੇਦ ਭੁਲਾ ਕੇ ਕਿਸਾਨ ਅੰਦੋਲਨ ਦੀ ਹਮਾਇਤ ਹਮਾਇਤ ਦੇ ਵਿੱਚ ਜ਼ਮੀਨ ਤੇ ਕੁਝ ਨਾ ਕੁਝ ਕਰਕੇ ਦਿਖਾਉਣ।
ਜੀ। ਇਹ ਸਨ ਮੇਰੇ ਸਾਥੀ ਪੱਤਰਕਾਰ ਸ਼੍ਰੀ ਚਰਨਜੀਤ ਜੀ, ਜਿਨ੍ਹਾਂ ਨੇ ਆਪਣੇ ਵਡਮੁੱਲੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।